ਲਓ ਜੀ, ਇਹ ਬੰਦਿਆਂ ਕੋਲ ਤੁਹਾਨੂੰ ਆਫਰਾਂ ਦੇਖੋ ਕਿੰਨੀਆਂ ਮਿਲ ਰਹੀਆਂ। ਇੱਕ ਤਾਂ ਤੁਹਾਨੂੰ ਪਿਕ ਡਰਾਪ ਫ੍ਰੀ ਮਿਲੂਗਾ, ਜੇ ਮੰਥ ਦੀ ਅਗਲਾ ਬੁਕਿੰਗ ਕਰਾਉਂਦਾ, ਛੱਡ ਕੇ ਹੀ ਫ੍ਰੀ ਹੋਣਗੇ, ਲੈ ਕੇ ਵੀ ਗੱਡੀ ਫ੍ਰੀ ਹੋਣਗੇ। ਦੂਜੀ ਗੱਲ ਵੀ ਤੁਹਾਨੂੰ ਫਾਸਟੈਗ ਫ੍ਰੀ ਮਿਲੂਗਾ ਟੋਲ ਪਲਾਜ਼ੇ ਵਾਲਾ। ਤੀਜੀ ਗੱਲ ਵੀ ਜੇ ਜ਼ਿਆਦਾ ਬੁਕਿੰਗ ਕਰਾਓਗੇ ਤਾਂ ਉਸ ਹਿਸਾਬ ਨਾਲ ਤੁਹਾਨੂੰ ਰੇਟ ਦੇ ਵਿੱਚ ਵੀ ਡਿਸਕਾਊਂਟ ਕਰ ਦੇਣਗੇ ਨਾ, ਗੱਲਬਾਤ ਕਰ ਲਿਓ।
ਹਾਂ।
ਹਾਂ, ਜਿਹੜਾ ਆਫ ਸੀਜ਼ਨ ਚੱਲਦਾ ਬਾਈ, ਹੁਣ ਜਿਵੇਂ ਆਫ ਸੀਜ਼ਨ ਆ, ਦੋ ਕੁ ਮਹੀਨੇ ਹਜੇ ਠੰਡ ਆਉਣੀ ਨਹੀਂ ਹੈ ਨਾ, ਹਜੇ ਅਗਸਤ ਦਾ ਮਹੀਨਾ ਅੱਧਾ ਪਿਆ, ਹਜੇ ਸਤੰਬਰ ਪਿਆ, ਉਦੋਂ ਬਾਅਦ ਅਕਤੂਬਰ ਦਾ ਵੀ ਲੰਘ ਜਾਣਾ, ਫਿਰ ਨਵੰਬਰ 'ਚ ਜਾ ਕੇ ਸੀਜ਼ਨ ਚੱਲਣਾ। ਹੁਣ ਆਫ ਸੀਜ਼ਨ ਦੇ ਵਿੱਚ ਕੀ ਆਫਰ ਆ ਬਾਈ?
ਆਫ ਸੀਜ਼ਨ ਜਿਹੜਾ ਆਪਾਂ ਹੁਣ ਰੇਟ ਬੋਲਿਆ ਵੀਰੇ, ਇਹ ਸੀਜ਼ਨ ਵਾਲਾ ਰੇਟ ਆ। ਆਫ ਸੀਜ਼ਨ ਘੱਟੋ ਘੱਟ ਵੀਰੇ ਵੀਹ ਪਰਸੈਂਟ।
ਇਹ ਤੁਹਾਨੂੰ ਰੇਟ ਬਾਈ ਉਹਦੀ ਸੀਜ਼ਨ ਵਾਲਾ ਦੱਸ ਰਹੇ ਆ, ਵੀਹ ਪਰਸੈਂਟ ਆਫ ਤੁਹਾਨੂੰ ਹੁਣ ਵੀ ਮਿਲ ਜੂਗੀ। ਜੇ ਤੁਸੀਂ ਹੁਣ ਬੁਕਿੰਗ ਕਰੋਗੇ ਇੱਕ ਡੇਢ ਮਹੀਨੇ ਦੀ ਜਾਂ ਦੋ ਮਹੀਨੇ ਦੀ, ਉਹ ਤੁਹਾਨੂੰ ਵੀਹ ਪਰਸੈਂਟ ਲੈਸ ਹੋ ਜੂਗਾ।
ਹਾਂਜੀ ਵੀਰੇ, ਹਾਂਜੀ। ਇਹ ਐਨ ਆ ਵੀਰੇ।
ਇਹ ਐਨ ਖੜੀ, ਇਹ ਟੌਪ ਮਾਡਲ ਆ ਬਾਈ?
ਇਹ ਵੀਰੇ ਟੌਪ ਮਾਡਲ ਆ, ਵਿੱਚ ਅਗਲਾ ਬੇਸ ਦੇ ਕੇ ਘੱਟ ਪੈਸਿਆਂ ਤੇ ਦੇ ਜਾਂਦਾ।
ਹੂੰ ਜੀ।
ਜਿਹੜੀ ਆਪਾਂ ਅੱਜ ਕੱਲ ਰੇਟ ਘੱਟ ਬੋਲੀ ਜਾਂਦਾ ਅਗਲਾ ਪੱਚੀ ਸੌ, ਤਿੰਨ ਹਜ਼ਾਰ, ਉਹ ਵੀਰੇ ਮਾਡਲ ਦਾ ਵੀ ਫਰਕ ਹੁੰਦਾ।
ਮਾਡਲ ਦਾ ਫਰਕ।
ਹਾਂ ਵੀਰੇ, ਇਹ ਹੈਗਾ ਵੀਰੇ ਟੌਪ ਮਾਡਲ।
ਇਹ ਟੌਪ ਮਾਡਲ।
ਉਹ ਮਾਡਲ ਹੁੰਦਾ ਮੰਨ ਲਓ ਵੀ ਉੱਨੀ ਵੀਹ ਲੱਖ ਵਾਲਾ, ਇਹ ਹੈਗਾ ਵੀਰੇ ਘੱਟੋ ਘੱਟ ਪੱਚੀ ਛੱਬੀ ਲੱਖ ਚ।
ਪੱਚੀ ਛੱਬੀ ਲੱਖ ਜਿਹੜੀ ਟੌਪ ਮਾਡਲ ਆ ਬਾਈ, ਇਹ ਟੌਪ ਮਾਡਲ ਗੱਡੀ ਆ, ਸਾਰਾ ਕੁਝ ਇਹਦੇ ਵਿੱਚ ਹੈਗਾ ਨਾ।
ਹਾਂਜੀ, ਇਹਦਾ ਹੈਗਾ ਵੀਰੇ ਚਾਰ ਹਜ਼ਾਰ ਪਰ ਡੇ।
ਚਾਰ ਹਜ਼ਾਰ ਰੁਪਿਆ ਪਰ ਡੇ।
ਇਹ ਹੈਗੀ ਆ ਵੀਰੇ, ਇਹ ਵੀ ਦੋ ਹਜ਼ਾਰ ਪੱਚੀ ਮਾਡਲ ਆ।
ਦੋ ਹਜ਼ਾਰ ਪੱਚੀ ਮਾਡਲ ਆ।
ਹਾਂਜੀ।
ਠੀਕ ਆ।
ਇਹ ਥਾਰ ਰੌਕਸ ਆ ਵੀਰੇ।
ਇਹ ਥਾਰ ਰੌਕਸ ਆ ਬਾਈ, ਪੰਜ ਡੋਰ ਥਾਰ ਆ ਇਹ ਨਵੀਂ।
ਹਾਂਜੀ।
ਤੇ ਦੋ ਹਜ਼ਾਰ ਪੱਚੀ ਮਾਡਲ ਆ। ਇਹ ਗੱਡੀ ਬਾਈ ਕੀ ਰੇਟ ਮਿਲ ਜੂ?
ਇਹ ਵੀਰੇ ਮਿਲੂਗੀ ਪੰਤਾਲੀ ਸੌ ਪਰ ਡੇ।
ਪੰਤਾਲੀ ਸੌ ਰੁਪਿਆ ਪਰ ਡੇ ਦੇ ਹਿਸਾਬ ਨਾਲ ਤੁਹਾਨੂੰ ਇਹ ਗੱਡੀ ਮਿਲ ਜਾਣੀ ਆ ਬਾਈ। ਬਾਈ ਐਨ ਆਰ I ਬਾਈ ਨਾ ਗੱਡੀ ਆਪਦੀ ਨਾ ਲਿਓ। ਕਿਉਂ ਨਾ ਲਿਓ? ਕਿਉਂਕਿ ਤੁਸੀਂ ਤਾਂ ਦੋ ਤਿੰਨ ਮਹੀਨੇ ਬਾਹਰੋਂ ਆਉਣਾ ਹੁੰਦਾ, ਉਸ ਤੋਂ ਬਾਅਦ ਤਾਂ ਗੱਡੀ ਘਰੇ ਖੜੀ ਗਲ ਜਾਂਦੀ ਆ। ਮੈਂ ਇੱਕ ਇਹੋ ਜਿਹੇ ਬੰਦੇ ਨਾਲ ਮਿਲਾਉਣ ਲੱਗਿਆ, ਜਿੰਨੀਆਂ ਗੱਡੀਆਂ ਖੜੀਆਂ, ਜੇ ਤੁਸੀਂ ਬਾਹਰੋਂ ਆਓਗੇ, ਚਾਹੇ ਤਿੰਨ ਮਹੀਨਿਆਂ ਵਾਸਤੇ ਲਓ, ਚਾਹੇ ਚਾਰ ਮਹੀਨਿਆਂ ਵਾਸਤੇ ਲਓ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਬਿਲਕੁਲ ਟੌਪ ਮਾਡਲ ਤੁਹਾਨੂੰ ਗੱਡੀਆਂ ਦੇ ਮਿਲਣਗੇ। ਤੇ ਗੱਡੀਆਂ ਵੀ ਇਹੋ ਜਿਹੀਆਂ ਵੀ ਦੇਖ ਕੇ ਬੰਦੇ ਦੀ ਰੂਹ ਖੁਸ਼ ਹੁੰਦੀ ਹੈ, ਇੰਨੀਆਂ ਸਾਫ਼ ਗੱਡੀਆਂ ਮਿਲਣਗੀਆਂ। ਹੁਣ ਆਹ ਦੇਖਣ ਨੂੰ ਗੱਡੀ ਮੰਨ ਕੇ ਚੱਲੋ ਜੇ ਕੰਡੀਸ਼ਨ ਦੇ ਹਿਸਾਬ ਨਾਲ ਤਾਂ ਵੀਹ ਵੀਹ ਮਾਡਲ ਲੱਗਦੀ ਹੈ, ਪਰ ਇਹ ਗੱਡੀ ਸ਼ੇਪ ਤੋਂ ਪਤਾ ਲੱਗਦਾ ਵੀ ਇਹ ਗੱਡੀ ਮੇਰੇ ਖਿਆਲ ਨਾਲ ਟਾਈਪ ਟੂ ਆ ਨਾ ਬਾਈ?
ਹਾਂ ਵੀਰੇ, ਟਾਈਪ ਟੂ ਆ।
ਤੇ ਇਹ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆ। ਗੱਡੀ ਦੇਖੋ ਕਿੰਨੀ ਸਾਫ਼ ਪਈ ਆ। ਬਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣੇ ਬਿਜ਼ਨਸ ਦਾ ਨਾਮ ਕੀ ਆ ਬਾਈ?
ਵੀਰੇ ਗੋਸਲ ਰੈਂਟਲ ਕਾਰਸ।
ਠੀਕ ਆ, ਮਲੌਦ ਦੇ ਵਿੱਚ ਖੜਿਆ।
ਮਲੌਦ ਦੇ।
ਸ਼ਹਿਰ ਮਲੌਦ ਆ, ਮਲੇਰਕੋਟਲੇ ਦੇ ਨੇੜੇ ਪੈ ਜਾਂਦਾ।
ਹਾਂਜੀ।
ਤੇ ਇਹ ਗੱਡੀ ਤੋਂ ਆਪਾਂ ਸਟਾਰਟ ਕਰ ਲਈ, ਕਿਉਂਕਿ ਜ਼ਿਆਦਾ ਟਾਈਮ ਆਪਾਂ ਤੁਹਾਡਾ ਵੇਸਟ ਨਹੀਂ ਕਰਦੇ। ਬਾਈ ਪਹਿਲਾਂ ਤਾਂ ਆਹ ਗੱਡੀ ਦਾ ਮੈਨੂੰ ਦੱਸ ਦਿਓ ਵੀ ਕਿੰਨੇ ਰੁਪਈਆਂ 'ਚ ਦਵੋਗੇ?
ਇਹ ਵੀਰੇ ਤਿੰਨ ਹਜ਼ਾਰ ਪਰ ਡੇ ਆ।
ਤਿੰਨ ਹਜ਼ਾਰ ਪਰ ਡੇ।
ਹਾਂਜੀ ਵੀਰੇ।
ਤਿੰਨ ਹਜ਼ਾਰ ਰੁਪਈਆ ਪਰ ਡੇ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਪਹਿਲਾਂ ਤਾਂ ਬਈ ਆਪਾਂ ਆਫਰਾਂ ਦੀ ਗੱਲਬਾਤ ਕਰ ਲਈ ਵੀ ਜੇ ਤੁਹਾਡੋਂ ਬੰਦਾ ਵੀ ਜਿਵੇਂ ਕਿਸੇ ਨੇ ਜ਼ਿਆਦਾ ਬੁਕਿੰਗ ਕਰਨੀ, ਉਹ 'ਚ ਡਿਸਕਾਊਂਟ ਵੀ ਦਵੋਗੇ?
ਹਾਂਜੀ, ਦਵਾਂਗੇ ਜੀ।
ਜੀ। ਤੇ ਹੁਣ ਜਿਵੇਂ ਕੋਈ ਟੋਲ ਪਲਾਜ਼ੇ ਤੇ ਫਾਸਟੈਗ ਫ੍ਰੀ ਫਿਰ?
ਉਹ ਵੀ ਫ੍ਰੀ ਨਹੀਂ ਆਪਣੇ, ਬਾਕੀ ਲੋਕ ਪਿਕ ਡ੍ਰੌਪ ਦੇ ਪੈਸੇ ਲੈਂਦੇ ਨੇ, ਆਪਾਂ ਉਹ ਵੀ ਫ੍ਰੀ ਕਰਿਆ। ਉਹ ਵੀ ਜੇ ਅਗਲਾ ਮੰਥ ਦੇ ਕਰੀਬ ਕਰਾਉਂਦਾ ਬੁਕਿੰਗ, ਉਹਦਾ ਪਿਕ ਡ੍ਰੌਪ ਫ੍ਰੀ ਆ ਵੀਰੇ।
ਜੀ ਲਓ ਜੀ, ਇਹ ਬੰਦਿਆਂ ਕੋਲ ਤੁਹਾਨੂੰ ਆਫਰਾਂ ਦੇਖੋ ਕਿੰਨੀਆਂ ਮਿਲ ਰਹੀਆਂ। ਇੱਕ ਤਾਂ ਤੁਹਾਨੂੰ ਪਿਕ ਡਰਾਪ ਫ੍ਰੀ ਮਿਲੂਗਾ, ਜੇ ਮੰਥ ਦੀ ਅਗਲਾ ਬੁਕਿੰਗ ਬੁਕਿੰਗ ਕਰਾਉਂਦਾ, ਛੱਡ ਕੇ ਹੀ ਫ੍ਰੀ ਹੋਣਗੇ, ਲੈ ਕੇ ਵੀ ਗੱਡੀ ਫ੍ਰੀ ਹੋਣਗੇ। ਦੂਜੀ ਗੱਲ ਵੀ ਤੁਹਾਨੂੰ ਫਾਸਟੈਗ ਫ੍ਰੀ ਮਿਲੂਗਾ ਟੋਲ ਪਲਾਜ਼ੇ ਵਾਲਾ। ਤੀਜੀ ਗੱਲ ਵੀ ਜੇ ਜ਼ਿਆਦਾ ਬੁਕਿੰਗ ਕਰਾਓਗੇ ਤਾਂ ਉਸ ਹਿਸਾਬ ਨਾਲ ਤੁਹਾਨੂੰ ਰੇਟ ਦੇ ਵਿੱਚ ਵੀ ਡਿਸਕਾਊਂਟ ਕਰ ਦੇਣਗੇ ਨਾ, ਗੱਲਬਾਤ ਕਰ ਲਿਓ। ਫਿਰ ਇੱਕ ਆਹ ਖੜੀ ਆ ਬਾਈ, ਇਹਦਾ ਵੀ ਸੇਮ ਆ ਬਾਈ?
ਹਾਂਜੀ, ਇਹ ਵੀ ਸੇਮ ਆ ਜੀ।
ਸੇਮ ਗੱਡੀ ਆ, ਸੇਮ ਰੇਟ ਆ ਬਾਈ।
ਜੀ।
ਇਹੀ ਰੇਟ ਦੇ ਵਿੱਚ ਤੁਹਾਨੂੰ ਤਿੰਨ ਹਜ਼ਾਰ ਚ ਇਹ ਮਿਲ ਜੂਗੀ। ਫਿਰ ਆ ਫੋਰਚੂਨਰ ਨਵੇਂ ਮਾਡਲ ਵਾਲੀ ਆ ਗਈ।
ਹਾਂਜੀ
ਇਹ ਮੇਰੇ ਖਿਆਲ ਨਾਲ ਹੋਊ ਬਾਈ ਵੀਹ ਬਾਈ ਮਾਡਲ ਹਨਾ, ਪੱਚੀ ਮਾਡਲ ਆ, ਪੱਚੀ ਮਾਡਲ ਕਾਰ ਆ ਬਾਈ ਇਹ, ਪੱਚੀ ਮਾਡਲ ਕਾਰ ਆ।
ਹਾਂਜੀ ਵੀਰੇ। ਨਹੀਂ, ਇਹ ਵੀਰੇ ਦੋ ਹਜ਼ਾਰ ਪੱਚੀ ਮਾਡਲ ਆ। ਹਾਂਜੀ ਵੀਰੇ। ਹਾਂਜੀ,
ਤੇ ਇਹਦਾ ਬਾਈ ਕੀ ਰੇਟ ਆ?
ਇਹ ਛੇ ਹਜ਼ਾਰ ਪਰ ਡੇ ਆ ਵੀਰੇ।
ਛੇ ਹਜ਼ਾਰ ਰੁਪਇਆ ਪਰ ਡੇ ਦੇ ਹਿਸਾਬ ਨਾਲ ਤੁਹਾਨੂੰ ਇਹ ਗੱਡੀ ਮਿਲ ਜੂਗੀ, ਪੱਚੀ ਮਾਡਲ ਦੀ ਫੋਰਚੂਨਰ।
ਹਾਂਜੀ ਹਾਂਜੀ।
ਫਿਰ ਇੱਕ ਆ ਕਾਲੇ ਰੰਗ ਦੇ ਵਿੱਚ ਖੜੀ ਆ, ਬਲੈਕ ਬਿਊਟੀ। ਕਈ ਬੰਦੇ ਕਾਲੀ ਫੋਰਚੂਨਰ ਭਾਲਦੇ ਹੁੰਦੇ ਨਾ ਬਾਈ ਜੀ।
ਇਹ ਹਾਂਜੀ, ਇਹ ਤੇਈ ਮਾਡਲ ਆ ਵੀਰੇ।
ਇਹ ਦੋ ਹਜ਼ਾਰ ਤੇਈ ਮਾਡਲ ਆ, ਇਹਦਾ ਕੀ ਰੇਟ ਆ ਬਾਈ?
ਇਹਦਾ ਵੀ ਵੀਰੇ ਛੇ ਹਜ਼ਾਰ ਪਰ ਡੇ ਆ।
ਛੇ ਹਜ਼ਾਰ ਰੁਪਇਆ ਪਰ ਡੇ ਦੇ ਹਿਸਾਬ ਨਾਲ ਤੁਹਾਨੂੰ ਆਹ ਗੱਡੀ ਮਿਲ ਜੂ। ਲਓ ਜੀ, ਇਸ ਤੋਂ ਬਾਅਦ ਆਹ ਗੱਡੀ ਖੜੀ ਆ ਬਾਈ, ਇਹ ਕਿੰਨੇ ਮਾਡਲ ਹੋਊਗੀ?
ਇਹ ਅਠਾਰਾਂ ਮਾਡਲ ਆ ਵੀਰੇ।
ਦੋ ਹਜ਼ਾਰ ਅਠਾਰਾਂ ਮਾਡਲ ਫੋਰਚੂਨਰ ਆ ਬਾਈ, ਇਹਦਾ ਕੀ ਰੇਟ ਮਿਲ ਜੂ?
ਹਾਂਜੀ ਵੀਰੇ। ਇਹਦਾ ਹੈਗਾ ਵੀਰੇ ਪੰਜ ਹਜ਼ਾਰ ਪਰ ਡੇ।
ਪੰਜ ਹਜ਼ਾਰ ਰੁਪਇਆ ਪਰ ਡੇ ਤੇ ਤੁਹਾਨੂੰ ਆਹ ਗੱਡੀ ਮਿਲ ਜਾਣੀ ਆ। ਫਿਰ ਇੱਕ ਹੋਰ ਫੋਰਚੂਨਰ ਖੜੀ ਆ ਬਾਈ,
ਇਹ ਵੀ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਆ।
ਠੀਕ ਆ,
ਬਾਕੀ ਐਂ ਜੇ ਮੰਥ ਦੀ ਬੁਕਿੰਗ ਕਰੂਗਾ ਅਗਲਾ, ਪੰਜ ਹਜ਼ਾਰ ਚੋਂ ਵੀ ਥੋੜਾ ਮੋਟਾ ਲੈਸ ਹੋ ਜਾਊ।
ਲੈਸ ਹੋ ਜਾਊਗਾ।
ਹਾਂਜੀ ਵੀਰੇ।
ਬਾਕੀ ਉਸ ਹਿਸਾਬ ਨਾਲ ਤੁਹਾਨੂੰ ਡਿਸਕਾਊਂਟ ਵੀ ਮਿਲ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ।
ਬਸ ਤੁਸੀਂ ਬਾਈ ਉਹਨਾਂ ਨੂੰ ਫੋਨ ਲਾਉਣ ਵਾਲੇ ਬਣੋ ਹਨਾ।
ਤੇ ਗਰਮ ਗਰਮੀਆਂ ਦਾ ਉਦੋਂ ਵੀ ਆਫਰ ਆ ਵੀਰੇ।
ਅੱਛਾ ਹਾਂ, ਜਿਹੜਾ ਆਫ ਸੀਜ਼ਨ ਚੱਲਦਾ ਬਾਈ ਹੁਣ, ਜਿਵੇਂ ਆਫ ਸੀਜ਼ਨ ਆ, ਦੋ ਕੁ ਮਹੀਨੇ ਹਜੇ ਠੰਡ ਆਉਣੀ ਨਹੀਂ ਹਨਾ, ਹਜੇ ਅਗਸਤ ਦਾ ਮਹੀਨਾ ਅੱਧਾ ਪਿਆ, ਹਜੇ ਸਤੰਬਰ ਪਿਆ, ਉਦੋਂ ਬਾਅਦ ਅਕਤੂਬਰ ਦਾ ਵੀ ਲੰਘ ਜਾਣਾ, ਫਿਰ ਨਵੰਬਰ 'ਚ ਜਾ ਕੇ ਸੀਜ਼ਨ ਚੱਲਣਾ।
ਹਾਂ। ਹਾਂਜੀ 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 ਹਾਂਜੀ।
ਹੁਣ ਆਫ ਸੀਜ਼ਨ ਦੇ ਵਿੱਚ ਕੀ ਆਫਰ ਆ ਬਾਈ
ਆਫ ਸੀਜ਼ਨ ਜਿਹੜਾ ਆਪਾਂ ਹੁਣ ਰੇਟ ਬੋਲਿਆ ਵੀਰੇ, ਇਹ ਸੀਜ਼ਨ ਵਾਲਾ ਰੇਟ ਆ।
ਜੀ? ਹੂੰ
ਆਫ ਸੀਜ਼ਨ ਘੱਟੋ ਘੱਟ ਵੀਰੇ ਵੀਹ ਪਰਸੈਂਟ ਆਫ ਹੀ ਰਹੂਗਾ।
ਇਹ ਤੁਹਾਨੂੰ ਰੇਟ ਬਾਈ ਉਹਦੀ ਸੀਜ਼ਨ ਵਾਲਾ ਦੱਸ ਰਹੇ ਆ, ਵੀਹ ਪਰਸੈਂਟ ਆਫ ਤੁਹਾਨੂੰ ਹੁਣ ਵੀ ਮਿਲ ਜੂਗੀ। ਜੇ ਤੁਸੀਂ ਹੁਣ ਬੁਕਿੰਗ ਕਰੋਗੇ ਇੱਕ ਡੇਢ ਮਹੀਨੇ ਦੀ ਜਾਂ ਦੋ ਮਹੀਨੇ ਦੀ, ਉਹ ਤੁਹਾਨੂੰ ਵੀਹ ਪਰਸੈਂਟ ਲੈਸ ਹੋ ਜੂਗਾ ਨਾ ਵੀਰੇ।
ਹਾਂਜੀ ਵੀਰੇ, ਹਾਂਜੀ
ਮੰਨ ਕੇ ਚਲੋ ਇੱਕ ਆਹ ਗੱਡੀ ਖੜੀ ਆ ਬਾਈ, ਇਹ ਐਨ ਖੜੀ, ਇਹ ਟੌਪ ਮਾਡਲ ਆ ਬਾਈ ਜੀ।
ਹਾਂਜੀ। ਇਹ ਐਨ ਆ ਵੀਰੇ। ਇਹ ਵੀਰੇ ਟੌਪ ਮਾਡਲ ਆ, ਵਿੱਚ ਅਗਲਾ ਬੇਸ ਦੇ ਕੇ ਘੱਟ ਪੈਸਿਆਂ ਤੇ ਦੇ ਜਾਂਦਾ।
ਹੂੰ ਜੀ,
ਜਿਹੜੀ ਆਪਾਂ ਅੱਜ ਕੱਲ੍ਹ ਰੇਟ ਘੱਟ ਬੋਲੀ ਜਾਂਦਾ ਅਗਲਾ ਪੱਚੀ ਸੌ, ਤਿੰਨ ਹਜ਼ਾਰ, ਉਹ ਵੀਰੇ ਮਾਡਲ ਦਾ ਵੀ ਫਰਕ ਹੁੰਦਾ।
ਹਾਂਜੀ ਹਾਂਜੀ ਬਾਈ, ਹਾਂਜੀ। ਮਾਡਲ ਦਾ ਫਰਕ ਹੁੰਦਾ,
ਹਾਂ ਵੀਰੇ, ਇਹ ਹੈਗਾ ਵੀਰੇ ਟੌਪ ਮਾਡਲ। ਹਾਂ, ਉਹ ਮਾਡਲ ਹੁੰਦਾ ਮੰਨ ਲਓ ਵੀ ਉੱਨੀ ਵੀਹ ਲੱਖ ਵਾਲਾ, ਇਹ ਹੈਗਾ ਵੀਰੇ ਘੱਟੋ ਘੱਟ ਪੱਚੀ ਛੱਬੀ ਲੱਖ 'ਚ ਪੈਂਦਾ।
ਇਹ ਟੌਪ ਮਾਡਲ ਆ। ਹੂੰ ਪੱਚੀ ਛੱਬੀ ਲੱਖ ਆ ਜਿਹੜੀ ਟੌਪ ਮਾਡਲ ਆ ਬਾਈ, ਇਹ ਟੌਪ ਮਾਡਲ ਗੱਡੀ ਆ, ਸਾਰਾ ਕੁਝ ਇਹਦੇ ਵਿੱਚ ਹੈਗਾ ਨਾ।
ਹਾਂਜੀ ਹਾਂਜੀ।
ਤੇ
ਇਹਦਾ ਹੈਗਾ ਵੀਰੇ ਚਾਰ ਹਜ਼ਾਰ ਪਰ ਡੇ।
ਚਾਰ ਹਜ਼ਾਰ ਰੁਪਇਆ ਪਰ ਡੇ ਹਿਸਾਬ ਨਾਲ ਤੁਹਾਨੂੰ ਸਕੋਰਪੀਓ ਐਨ।
ਹਾਂਜੀ ਹਾਂਜੀ ਹਾਂਜੀ।
ਫਿਰ ਇੱਕ ਸਕੋਰਪੀਓ ਐਨ, ਇਹ ਵੀ ਟੌਪ ਆ ਬਾਈ, ਇਹ ਵੀ ਪੱਚੀ ਮਾਡਲ ਦੀ ਆ, ਪੱਚੀ ਮਾਡਲ ਆ, ਟੌਪ ਮਾਡਲ ਗੱਡੀ ਆ ਬਾਈ।
ਇਹ ਵੀ ਟੌਪ ਆ ਵੀਰੇ। ਹਾਂ, ਇਹ ਵੀ ਪੱਚੀ ਮਾਡਲ ਹੈ।
ਇਹਦਾ ਦੱਸੋ ਬਾਈ, ਇਹਦਾ ਵੀ ਰੇਟ ਸੇਮ ਚਾਰ ਹਜ਼ਾਰ ਰੁਪਇਆ ਸੇਮ ਇਹਦਾ ਰੇਟ।
ਹਾਂਜੀ, ਇਹਦਾ ਵੀ ਵੀਰੇ ਇੰਨਾ ਹੀ ਆ, ਚਾਰ ਹਜ਼ਾਰ। ਹਾਂਜੀ। ਬਾਕੀ ਆਪਣੇ ਕੋਲ ਸਾਰੀਆਂ ਨਵੀਆਂ ਹੀ ਮਿਲਣੀਆਂ ਗੱਡੀਆਂ ਵੀਰੇ, ਕੋਈ।
ਫਿਰ ਆਹ ਖੜੀ ਹੈ ਜੀ
ਹਾਂ, ਇਹ ਵੀ ਵੀਰੇ ਦੋ ਹਜ਼ਾਰ ਪੱਚੀ ਮਾਡਲ ਹੀ ਆ।
ਦੋ ਹਜ਼ਾਰ ਪੱਚੀ ਮਾਡਲ ਸਕੋਰਪੀਓ ਕਲਾਸਿਕ। ਹੁਣ ਕਈ ਬੰਦੇ ਐਨ ਨਹੀਂ ਉਹ ਕਰਦੇ ਨਾ, ਕਈ ਬੰਦੇ ਕਹਿੰਦੇ ਸਾਨੂੰ ਕਲਾਸਿਕ ਚਾਹੀਦੀ ਹੈ, ਫਿਰ ਤੁਹਾਨੂੰ ਕਲਾਸਿਕ ਵੀ ਮਿਲ ਜੂਗੀ ਬਾਈ।
ਹਾਂਜੀ ਹਾਂਜੀ ਹਾਂਜੀ।
ਇਹ ਗੱਡੀ ਤੁਹਾਨੂੰ ਮਿਲ ਜੂਗੀ ਕੀ ਰੇਟ ਬਾਈ?
ਇਹ ਵੀਰੇ ਤਿੰਨ ਹਜ਼ਾਰ ਪਰ ਡੇ ਵੀਰੇ।
ਤਿੰਨ ਹਜ਼ਾਰ ਰੁਪਇਆ ਪਰ ਡੇ ਤੁਹਾਨੂੰ ਆਹ ਨਵੀਂ ਕਲਾਸਿਕ ਗੱਡੀ ਮਿਲ ਜਾਣੀ, ਇਹ ਵੀ ਪੱਚੀ ਮਾਡਲ ਦੀ ਨਾ ਬਾਈ।
ਹਾਂਜੀ ਵੀਰੇ, ਹਾਂਜੀ ਹਾਂਜੀ।
ਫਿਰ ਇੱਕ ਆਹ ਕਲਾਸਿਕ ਖੜੀ ਹੈ ਵੀਰੇ, ਇਹ ਵੀ ਪੱਚੀ ਮਾਡਲ ਆ, ਇਹਦਾ ਵੀ ਸੇਮ ਪ੍ਰਾਈਸ ਹੈ, ਸੇਮ ਪ੍ਰਾਈਸ ਹੈ, ਤਿੰਨ ਹਜ਼ਾਰ ਰੁਪਇਆ ਪਰ ਡੇ ਸੇਮ ਪ੍ਰਾਈਸ ਦੇ ਹਿਸਾਬ ਨਾਲ ਤੁਹਾਨੂੰ ਇਹ ਗੱਡੀ ਮਿਲ ਜਾਣੀ।
ਇਹ ਵੀ ਪੱਚੀ ਮਾਡਲ ਆ ਵੀਰੇ। ਹਾਂਜੀ, ਇਹ ਵੀ ਸੇਮ ਆ ਵੀਰੇ। ਹਾਂਜੀ, ਸੇਮ ਸੇਮ।
ਇਹ ਗੱਡੀ ਚੈੱਕ ਕਰ ਲਓ ਵੀਰੇ।
ਹਾਂਜੀ ਹਾਂਜੀ
ਫਿਰ ਇੱਕ ਆਹ ਖੜੀ ਹੈ ਥਾਰ,
ਹਾਂਜੀ। ਇਹ ਹੈਗੀ ਆ ਵੀਰੇ, ਇਹ ਵੀ ਦੋ ਹਜ਼ਾਰ ਪੱਚੀ ਮਾਡਲ ਆ।
ਦੋ ਹਜ਼ਾਰ ਪੱਚੀ ਮਾਡਲ ਆ, ਠੀਕ ਆ।
ਹਾਂਜੀ, ਇਹ ਥਾਰ ਰੌਕਸ ਆ ਵੀਰੇ।
ਇਹ ਥਾਰ ਰੌਕਸ ਆ ਬਾਈ, ਫਾਈਵ ਡੋਰ ਥਾਰ ਆ ਇਹ ਨਵੀਂ, ਤੇ ਦੋ ਹਜ਼ਾਰ ਪੱਚੀ ਮਾਡਲ ਆ।
ਹਾਂਜੀ,
ਇਹ ਗੱਡੀ ਬਾਈ ਕੀ ਰੇਟ ਮਿਲ ਜੂ?
ਇਹ ਵੀਰੇ ਮਿਲੂਗੀ ਪੰਤਾਲੀ ਸੌ ਪਰ ਡੇ।
ਪੰਤਾਲੀ ਸੌ ਰੁਪਇਆ ਪਰ ਡੇ ਦੇ ਹਿਸਾਬ ਨਾਲ ਤੁਹਾਨੂੰ ਇਹ ਗੱਡੀ ਮਿਲ ਜਾਣੀ ਆ ਬਾਈ। ਆਓ ਤੇ ਗੱਡੀ ਲੈ ਕੇ ਜਾਓ ਬਾਈ, ਉਹਨਾਂ ਦੇ ਕੋਲੋਂ ਕੋਈ ਦਿੱਕਤ ਨਹੀਂ ਹੈਗੀ।
ਤੇ ਬਾਕੀ ਆਫਰਾਂ ਬਾਈ ਉਹਨਾਂ ਨੇ ਤੁਹਾਨੂੰ ਦੇ ਦਿੱਤੀਆਂ ਸਾਰੀਆਂ, ਬਾਕੀ ਫੋਨ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਕਈ ਵਾਰੀ ਮੰਨ ਕੇ ਚਲੋ ਬਾਈ ਹੁਣ ਆਹ ਗੱਡੀਆਂ ਤੁਹਾਡੇ ਕੋਲ ਖੜੀਆਂ ਹੀ ਖੜੀਆਂ, ਜੇ ਸਾਰੀਆਂ ਰੈਂਟ ਤੇ ਚਲੀਆਂ ਜਾਣ ਤਾਂ ਹੋਰ ਵੀ ਅਵੇਲੇਬਲ ਕਰ ਦੋਗੇ?
ਹਾਂਜੀ ਹਾਂਜੀ ਵੀਰੇ। ਹਾਂ, ਕਰ ਦਿੰਨੇ ਵੀਰੇ।
ਹੋਰ ਵੀ ਗੱਡੀਆਂ ਅਰੇਂਜ ਕਰ ਦੋਗੇ ਨਾ?
ਹਾਂਜੀ ਹਾਂਜੀ ਹਾਂਜੀ, ਹੋ ਜਾਂਦੀ।
ਮੌਕੇ ਤੇ ਗੱਡੀਆਂ ਅਰੇਂਜ ਵੀ ਹੋ ਜਾਣਗੀਆਂ ਬਾਈ, ਉਹ ਕੋਈ ਦਿੱਕਤ ਨਹੀਂ ਹੈਗੀ। ਤੇ ਤੁਹਾਨੂੰ ਗੱਡੀ ਅਰੇਂਜ ਕਰਕੇ ਦੇਣਗੇ। ਹੁਣ ਜਿਵੇਂ ਸਕੋਰਪੀਓ ਬਾਈ ਉਹਨਾਂ ਕੋਲ ਦੋ ਖੜੀਆਂ, ਜੇ ਦੋਵੇਂ ਰੈਂਟ ਤੇ ਚਲੀਆਂ ਜਾਣ, ਬਾਅਦ 'ਚ ਤੁਹਾਡੀ ਫੇਰ ਡਿਮਾਂਡ ਸਕੋਰਪੀਓ ਦੀ ਚਾਹੀਦੀ, ਜਾਂ ਕੋਈ ਵਾਈਟ ਗੱਡੀ ਮੰਗਦਾ ਬਾਈ, ਉਸ ਹਿਸਾਬ ਨਾਲ ਤੁਹਾਨੂੰ ਹਰੇਕ ਚੀਜ਼ ਅਰੇਂਜ ਹੋ ਜੂ।
ਹਜੇ ਇਹਨਾਂ ਵਿੱਚੋਂ ਵੀਰੇ, ਹਾਂ, ਗਈਆਂ ਵੀ ਹੋਈਆਂ ਨੇ ਅਜੇ ਗੱਡੀਆਂ।
ਅੱਛਾ, ਗਈਆਂ ਹੋਈਆਂ, ਹਜੇ ਗਈਆਂ ਵੀ ਹੋਈਆਂ ਬਾਈ।
ਹਾਂ ਵੀਰੇ। ਹਾਂਜੀ
ਤੇ ਬਾਕੀ ਤੁਹਾਨੂੰ ਜਿਸ ਹਿਸਾਬ ਨਾਲ ਜਿਹੜਾ ਕਲਰ ਗੱਡੀ ਦਾ ਚਾਹੀਦਾ, ਜੇ ਸਕਾਰਪੀਓ ਵਾਈਟ ਕਲਰ 'ਚ ਚਾਹੀਦੀ ਤੁਹਾਨੂੰ ਵਾਈਟ ਕਲਰ 'ਚ ਵੀ ਮਿਲ ਜੂਗੀ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ
ਫਿਰ ਆਹ ਗੱਡੀ ਫੋ ਪੁਰਾਣੀ ਥਾਰ ਜਿਹਨੂੰ ਕਹਿ ਦਿੰਦੇ ਹੋ ਹਨਾ ਜੀ, ਇਹ ਕੀ ਮਾਡਲ ਆ ਬਾਈ ਜੀ?
ਹਾਂਜੀ ਇਹ ਆਟੋ ਇਹ ਵੀ, ਇਹ ਦੋ ਹਜ਼ਾਰ ਇਹ ਦੋ ਹਜ਼ਾਰ ਬਾਈ ਮਾਡਲ ਆ। ਹਾਂ, ਆਟੋਮੈਟਿਕ ਆ। ਇਹਦਾ ਵੀਰੇ ਹੈਗਾ ਆਪਣੇ ਪੈਂਤੀ ਸੌ ਪਰ ਡੇ।
ਹੂੰ ਪੈਂਤੀ ਸੌ ਰੁਪਏ ਪਰ ਡੇ ਹਿਸਾਬ ਨਾਲ ਤੁਹਾਨੂੰ ਆਹ ਥਾਰ ਮਿਲ ਜਾਣੀ ਹੈ ਬਲੈਕ ਕਲਰ 'ਚ।
ਹਾਂਜੀ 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 ਇਹ ਹਾਂ ਵੀਰੇ, ਇਹ ਚੌਵੀ ਮਾਡਲ ਆ ਵੀਰੇ।
ਫਿਰ ਇੱਕ ਥਾਰ ਵਾਈਟ ਕਲਰ 'ਚ ਖੜੀ ਆ ਬਾਈ, ਇਹ ਚੌਵੀ ਮਾਡਲ ਆ ਬਾਈ, ਦੋ ਹਜ਼ਾਰ ਚੌਵੀ ਮਾਡਲ ਕਾਰ ਆ ਬਾਈ ਜੀ।
ਹਾਂ, ਇਹ ਵੀ ਆਟੋਮੈਟਿਕ ਆ। ਹਾਂਜੀ, ਇਹਦਾ ਵੀ ਰੇਟ ਪੈਂਤੀ ਸੌ ਹੀ ਆ ਵੀਰੇ ਪਰ ਡੇ।
ਪੈਂਤੀ ਸੌ ਰੁਪਿਆ ਪਰ ਡੇ ਦੇ ਹਿਸਾਬ ਨਾਲ ਤੁਹਾਨੂੰ ਆਹ ਗੱਡੀ ਮਿਲ ਜਾਣੀ। ਲਓ ਜੀ, ਤੇ ਹੁਣ ਸੰਪਰਕ ਨੰਬਰ ਬਾਈ ਹੋਰਾਂ ਦਾ ਬੋਲਦੇ ਆ ਬਾਈ, ਨੰਬਰ ਬੋਲ ਦਿਓ ਮਾੜਾ ਜਿਹਾ
ਹਾਂਜੀ ਹਾਂਜੀ ਵੀਰੇ ਹੈਗਾ ਨੰਬ- ਆਪਣਾ ਨੰਬਰ ਹੈਗਾ ਵੀਰੇ ਸਤਾਨਵੇਂ ਅੱਠ ਸੌ ਦਸ ਅਠਾਨਵੇਂ ਨੌ ਸੌ ਉਨੱਤੀ ਵੀਰੇ।
ਜੀ। ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰਨਾ, ਜੇ ਕਿਸੇ ਐਨ ਆਰ I ਭਰਾ ਨੇ ਕੋਈ ਵੀ ਕਾਰ ਲੈਣੀ ਆ ਤਾਂ ਬਾਈ ਹੋਰਾਂ ਨੂੰ ਸੰਪਰਕ ਕਰੋ ਤੇ ਡਿਸਕਾਊਂਟ ਵੀ ਤੁਹਾਨੂੰ ਵਧੀਆ ਮਿਲੂਗਾ। ਬਾਕੀ ਫਾਸਟੈਗ ਤੁਹਾਨੂੰ ਫ੍ਰੀ ਮਿਲਣਗੇ ਤੇ ਪਿਕ ਡ੍ਰੌਪ ਜੇ ਕੋਈ ਜ਼ਿਆਦਾ ਬੁਕਿੰਗ ਕਰੂਗਾ, ਪਿਕ ਡ੍ਰੌਪ ਵੀ ਬਾਈ ਹੋਰੀ ਫ੍ਰੀ ਕਰਕੇ ਦੇਣਗੇ ਨਾ ਜੀ।
ਹਾਂਜੀ, ਉਹ ਹਾਂ ਉਹ ਫ੍ਰੀ ਮਿਲੂਗੀ ਵੀਰੇ। ਤੇ ਇੱਕ ਆਪਣੇ ਜੇ ਮੰਥ ਤੋਂ ਉੱਤੇ ਕਰਦਾ ਕੋਈ ਬੁਕਿੰਗ, ਉਹਨੂੰ ਵੀਰੇ ਇੱਕ ਟੈਂਕੀ ਡੀਜ਼ਲ ਫ੍ਰੀ।
ਜੀ ਟੈਂਕੀ ਵੀ ਫੁੱਲ ਕਰਕੇ ਦੇਣਗੇ ਨਾ ਵੀਰੇ, ਜੇ ਮੰਥ ਤੋਂ ਉੱਤੇ ਬੁਕਿੰਗ ਕਰਦਾ ਡੀਜ਼ਲ ਦੀ ਟੈਂਕੀ ਤੁਹਾਨੂੰ ਫੁੱਲ ਕਰਾ ਕੇ ਦੇਣਗੇ।
ਹਾਂਜੀ ਹਾਂਜੀ ਹਾਂਜੀ
ਸੰਪਰਕ ਨੰਬਰ ਬਾਈ ਉਹਨਾਂ ਦੇ ਉੱਤੇ ਚਲਾਤੇ ਆ ਬਾਈ, ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਅੱਗੇ ਜਿਵੇਂ ਐਨ ਆਰ I ਕਿਸੇ ਭਰਾ ਨੇ ਇੰਡੀਆ ਆਉਣਾ ਤਾਂ ਬਾਈ ਹੋਰਾਂ ਦਾ ਨਾਮ ਯਾਦ ਰੱਖਿਓ, ਨੰਬਰ ਯਾਦ ਰੱਖਿਓ, ਬਾਈ ਹੋਰਾਂ ਨੂੰ ਕੰਟੈਕਟ ਕਰੋ। ਇੱਕ ਫੋਨ ਤੇ ਪਹੁੰਚਦੀ ਵੀ ਹੋ ਜੂਗੀ ਨਾ ਬਾਈ ਗੱਡੀ, ਇੱਕ ਫੋਨ ਤੇ ਗੱਡੀ ਪਹੁੰਚਦੀ ਹੋ ਜੂਗੀ।
ਹਾਂਜੀ ਹਾਂਜੀ ਵੀਰੇ।
ਤੇ ਬਾਅਦ 'ਚ ਜਦੋਂ ਤੁਹਾਡਾ ਰੈਂਟ ਮੁੱਕ ਗਿਆ, ਜਦੋਂ ਤੁਹਾਡਾ ਜਿਹੜੀ ਡਿਊਰੇਸ਼ਨ ਹੁੰਦੀ ਹੈ ਉਸ ਤੋਂ ਬਾਅਦ ਤੁਹਾਡੇ ਘਰੋਂ ਵੀ ਗੱਡੀ ਲੈ ਜਾਣਗੇ ਨਾ ਬਾਈ।
ਹਾਂਜੀ ਹਾਂਜੀ ਵੀਰੇ।
ਉੱਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਲਓ। ਧੰਨਵਾਦ।